Brampton ਦੇ 75 ਸਾਲਾ ਵਿਜੇ ਅਗਰਵਾਲ ਸਣੇ 21 ਜਣਿਆਂ ਨੂੰ ਵੱਖ-ਵੱਖ ਸਟੋਰਾਂ ਤੋਂ ਲੱਖਾਂ ਡਾਲਰ ਮੁੱਲ ਦਾ ਸਮਾਨ ਚੋਰੀ ਕਰਨ ਦੇ ਦੋਸ਼ ਹੇਠ ਕਾਬੂ ਕੀਤਾ ਗਿਆ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਟਾਰੀਓ ਅਤੇ ਕਿਊਬੈਕ ਦੇ ਵਿੱਚ ਸ਼ੋਪਰਸ ਡਰੱਗ ਮਾਰਟ ਦੀਆਂ ਲੋਕੇਸ਼ਨਾਂ ਉੱਤੇ ਅੰਜਾਮ ਦਿੱਤਾ ਗਿਆ। ਪ੍ਰੋਜੈਕਟ ਸ਼ੋਮਸ ਅਧੀਨ ਕੀਤੀ ਗਈ ਕਾਰਵਾਈ ਬਾਰੇ ਪੁਲਿਸ ਨੇ ਦੱਸਿਆ ਕਿ ਰਿਟੇਲ ਸਟੋਰਾਂ ਨੂੰ ਨਿਸ਼ਾਨਾ ਬਣਾਉਣ ਦਾ ਰੁਝਾਨ ਪੂਰੇ ਮੁਲਕ ਦੇ ਵਿੱਚ ਤੇਜ਼ ਹੋ ਰਿਹਾ ਹੈ। Peel regional police, Waterloo police ਅਤੇ ਯਾਰਕ ਰੀਜਨਲ ਪੁਲਿਸ ਤੋਂ ਇਲਾਵਾ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਨਾਲ ਤਾਲਮੇਲ ਤਹਿਤ ਛਾਪੇ ਮਾਰਦਿਆਂ ਚੋਰੀ ਕੀਤੀਆਂ ਵਸਤਾਂ ਬਰਾਮਦ ਕੀਤੀਆਂ ਗਈਆਂ ਅਤੇ ਸ਼ੱਕੀਆਂ ਦੇ ਵਿਰੁੱਧ ਦੋਸ਼ ਵੀ ਆਇਦ ਕੀਤੇ ਜਾ ਸਕੇ। ਚੋਰੀ ਕੀਤੀਆਂ ਵਸਤਾਂ ਨੂੰ ਮਿਸੀਸਾਗਾ ਦਾ ਇੱਕ ਸ਼ਖਸ ਖਰੀਦ ਕੇ ਅੱਗੇ ਵੇਚਣ ਦਾ ਕੰਮ ਕਰਦਾ ਸੀ। ਚੋਰੀਸ਼ੁਦਾ ਵਸਤਾਂ ਖਰੀਦਣ ਵਾਲੇ ਬਰੈਂਪਟਨ ਦੇ ਵੱਡੇ ਵੇਅਰ ਹਾਊਸ ਏਜੀ ਲਿਕੁਇਡੇਸ਼ਨ ਵਿਰੁੱਧ ਕੋਈ ਵੀ ਕ੍ਰਿਮੀਨਲ ਚਾਰਜ ਨਹੀਂ ਲਗਾਇਆ ਗਿਆ। ਹੈਮਿਲਟਨ ਪੁਲਿਸ ਦੇ ਡਿਪਟੀ ਚੀਫ ਰਾਨ ਡਿਊਡਾਟੀ ਨੇ ਦੱਸਿਆ ਕਿ 10 ਲੱਖ ਡਾਲਰ ਤੋਂ ਵੱਧ ਮੁੱਲ ਦੀਆਂ ਵਸਤਾਂ ਚੋਰੀ ਕਰਨ ਦੇ ਲਈ ਸੈਂਕੜੇ ਵਾਰਦਾਤਾਂ ਕੀਤੀਆਂ ਗਈਆਂ ਅਤੇ ਅਜਿਹੇ ਮਾਮਲਿਆਂ ਦੀ ਪੜਤਾਲ ਬੇਹੱਦ ਹੀ ਗੁੰਝਲਦਾਰ ਬਣ ਜਾਂਦੀ ਹੈ। ਪੀਲ ਰੀਜਨਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਓ ਦਾ ਕਹਿਣਾ ਸੀ ਕਿ ਪ੍ਰੋਜੈਕਟ ਸੋਮਸ ਕੋਈ ਛੋਟੀ ਮੋਟੀ ਕਾਰਵਾਈ ਨਹੀਂ, ਸਗੋਂ ਵੱਡੇ ਪੱਧਰ ਤੇ ਫੈਲੇ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਇੱਕ ਹੰਭਲਾ ਸਾਬਤ ਹੋਇਆ ਹੈ।
I'm pleased to announce we have charged 21 individuals believed to be responsible for a large-scale and coordinated series of retail thefts across Ontario and Quebec. These offenses account for hundreds of incidents and have resulted in millions of dollars in losses to local businesses.
The primary group targeted multiple cities and regions, carrying out their offenses in a rapid blitz-style manner before moving on to the next location. Once the property was stolen from the retail locations, it was trafficked to an individual from Mississauga, and from there it was trafficked to a large-scale liquidation warehouse.
ਦਸੰਬਰ ਦੇ ਆਰੰਭ ਦੇ ਵਿੱਚ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ 6 ਘਰਾਂ ਸਣੇ 16 ਟਿਕਾਣਿਆਂ ਉੱਤੇ ਛਾਪੇ ਮਾਰੇ ਗਏ। ਦੋ ਸ਼ੱਕੀਆਂ ਨੂੰ ਵੈਨਕੂਵਰ ਤੋਂ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਜਲਦ ਹੀ ਹੈਮਿਲਟਨ ਲਿਆਂਦਾ ਜਾ ਰਿਹਾ ਹੈ। ਰਾਇਨ ਡਿਓਡਾਟੀ ਨੇ ਅੱਗੇ ਕਿਹਾ ਕਿ ਅਪਰਾਧ ਵਾਸਤੇ ਕੋਈ ਵੀ ਸਰਹੱਦ ਮਾਇਨੇ ਨਹੀਂ ਰੱਖਦੀ ਅਤੇ ਸਾਂਝੀ ਵਚਨਬੱਧਤਾ ਰਾਹੀਂ ਅਜਿਹੀਆਂ ਵਾਰਦਾਤਾਂ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਪੁਲਿਸ ਮੁਤਾਬਕ ਵਿਜੇ ਅਗਰਵਾਲ ਦੇ ਵਿਰੁੱਧ ਨੌਜਵਾਨਾਂ ਨੂੰ ਅਪਰਾਧ ਦੇ ਲਈ ਭੜਕਾਉਣ, ਅਪਰਾਧ ਦੇ ਲਈ ਹਾਜ਼ਰ $5000 ਤੋਂ ਵੱਧ ਮੁੱਲ ਦੇ ਪ੍ਰਾਪਰਟੀ ਰੱਖਣ ਅਤੇ $5000 ਤੋਂ ਵੱਧ ਮੁੱਲ ਦੇ ਅਪਰਾਧ ਦੇ ਵਿੱਚ ਸ਼ਮੂਲੀਅਤ ਦੇ ਦੋਸ਼ ਆਇਦ ਕੀਤੇ ਗਏ ਨੇ। ਬਰੈਂਪਟਨ ਦੇ 75 ਸਾਲਾ ਵਿਜੇ ਅਗਰਵਾਲ ਸਣੇ 21 ਜਣਿਆਂ ਨੂੰ ਵੱਖ-ਵੱਖ ਸਟੋਰਾਂ ਤੋਂ ਲੱਖਾਂ ਡਾਲਰ ਮੁੱਲ ਦਾ ਸਮਾਨ ਚੋਰੀ ਕਰਨ ਦੇ ਦੋਸ਼ ਹੇਠ ਕਾਬੂ ਕੀਤਾ ਗਿਆ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਟਾਰੀਓ ਅਤੇ ਕਿਊਬੈਕ ਦੇ ਵਿੱਚ ਸ਼ੋਪਰਸ ਡਰੱਗ ਮਾਰਟ ਦੀਆਂ ਲੋਕੇਸ਼ਨਾਂ ਉੱਤੇ ਅੰਜਾਮ ਦਿੱਤਾ ਗਿਆ।
ਪ੍ਰੋਜੈਕਟ ਸ਼ੋਮਸ ਅਧੀਨ ਕੀਤੀ ਗਈ ਕਾਰਵਾਈ ਬਾਰੇ ਪੁਲਿਸ ਨੇ ਦੱਸਿਆ ਕਿ ਰਿਟੇਲ ਸਟੋਰਾਂ ਨੂੰ ਨਿਸ਼ਾਨਾ ਬਣਾਉਣ ਦਾ ਰੁਝਾਨ ਪੂਰੇ ਮੁਲਕ ਦੇ ਵਿੱਚ ਤੇਜ਼ ਹੋ ਰਿਹਾ ਹੈ। Peel regional police, Waterloo police ਅਤੇ ਯਾਰਕ ਰੀਜਨਲ ਪੁਲਿਸ ਤੋਂ ਇਲਾਵਾ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਨਾਲ ਤਾਲਮੇਲ ਤਹਿਤ ਛਾਪੇ ਮਾਰਦਿਆਂ ਚੋਰੀ ਕੀਤੀਆਂ ਵਸਤਾਂ ਬਰਾਮਦ ਕੀਤੀਆਂ ਗਈਆਂ ਅਤੇ ਸ਼ੱਕੀਆਂ ਦੇ ਵਿਰੁੱਧ ਦੋਸ਼ ਵੀ ਆਇਦ ਕੀਤੇ ਜਾ ਸਕੇ। ਚੋਰੀ ਕੀਤੀਆਂ ਵਸਤਾਂ ਨੂੰ ਮਿਸੀਸਾਗਾ ਦਾ ਇੱਕ ਸ਼ਖਸ ਖਰੀਦ ਕੇ ਅੱਗੇ ਵੇਚਣ ਦਾ ਕੰਮ ਕਰਦਾ ਸੀ। ਚੋਰੀਸ਼ੁਦਾ ਵਸਤਾਂ ਖਰੀਦਣ ਵਾਲੇ ਬ੍ਰੈਂਪਟਨ ਦੇ ਵੱਡੇ ਵੇਅਰ ਹਾਊਸ ਏਜੀ ਲਿਕੁਇਡੇਸ਼ਨ ਵਿਰੁੱਧ ਕੋਈ ਵੀ ਕ੍ਰਿਮੀਨਲ ਚਾਰਜ ਨਹੀਂ ਲਗਾਇਆ ਗਿਆ। ਹੈਮਿਲਟਨ ਪੁਲਿਸ ਦੇ ਡਿਪਟੀ ਚੀਫ ਰਾਨ ਡਿਊਡਾਟੀ ਨੇ ਦੱਸਿਆ ਕਿ 10 ਲੱਖ ਡਾਲਰ ਤੋਂ ਵੱਧ ਮੁੱਲ ਦੀਆਂ ਵਸਤਾਂ ਚੋਰੀ ਕਰਨ ਦੇ ਲਈ ਸੈਂਕੜੇ ਵਾਰਦਾਤਾਂ ਕੀਤੀਆਂ ਗਈਆਂ ਅਤੇ ਅਜਿਹੇ ਮਾਮਲਿਆਂ ਦੀ ਪੜਤਾਲ ਬੇਹੱਦ ਹੀ ਗੁੰਝਲਦਾਰ ਬਣ ਜਾਂਦੀ ਹੈ। ਪੀਲ ਰੀਜਨਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਓ ਦਾ ਕਹਿਣਾ ਸੀ ਕਿ ਪ੍ਰੋਜੈਕਟ ਸੋਮਸ ਕੋਈ ਛੋਟੀ ਮੋਟੀ ਕਾਰਵਾਈ ਨਹੀਂ, ਸਗੋਂ ਵੱਡੇ ਪੱਧਰ ਤੇ ਫੈਲੇ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਇੱਕ ਹੰਭਲਾ ਸਾਬਤ ਹੋਇਆ ਹੈ।
I'm pleased to announce we have charged 21 individuals believed to be responsible for a large-scale and coordinated series of retail thefts across Ontario and Quebec. These offenses account for hundreds of incidents and have resulted in millions of dollars in losses to local businesses.
The primary group targeted multiple cities and regions, carrying out their offenses in a rapid blitz-style manner before moving on to the next location. Once the property was stolen from the retail locations, it was trafficked to an individual from Mississauga, and from there it was trafficked to a large-scale liquidation warehouse.
ਦਸੰਬਰ ਦੇ ਆਰੰਭ ਦੇ ਵਿੱਚ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ 6 ਘਰਾਂ ਸਣੇ 16 ਟਿਕਾਣਿਆਂ ਉੱਤੇ ਛਾਪੇ ਮਾਰੇ ਗਏ। ਦੋ ਸ਼ੱਕੀਆਂ ਨੂੰ ਵੈਨਕੂਵਰ ਤੋਂ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਜਲਦ ਹੀ ਹੈਮਿਲਟਨ ਲਿਆਂਦਾ ਜਾ ਰਿਹਾ ਹੈ। ਰਾਇਨ ਡਿਓਡਾਟੀ ਨੇ ਅੱਗੇ ਕਿਹਾ ਕਿ ਅਪਰਾਧ ਵਾਸਤੇ ਕੋਈ ਵੀ ਸਰਹੱਦ ਮਾਇਨੇ ਨਹੀਂ ਰੱਖਦੀ ਅਤੇ ਸਾਂਝੀ ਵਚਨਬੱਧਤਾ ਰਾਹੀਂ ਅਜਿਹੀਆਂ ਵਾਰਦਾਤਾਂ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਪੁਲਿਸ ਮੁਤਾਬਕ ਵਿਜੇ ਅਗਰਵਾਲ ਦੇ ਵਿਰੁੱਧ ਨੌਜਵਾਨਾਂ ਨੂੰ ਅਪਰਾਧ ਦੇ ਲਈ ਭੜਕਾਉਣ, ਅਪਰਾਧ ਦੇ ਲਈ ਹਾਜ਼ਰ $5000 ਤੋਂ ਵੱਧ ਮੁੱਲ ਦੇ ਪ੍ਰਾਪਰਟੀ ਰੱਖਣ ਅਤੇ $5000 ਤੋਂ ਵੱਧ ਮੁੱਲ ਦੇ ਅਪਰਾਧ ਦੇ ਵਿੱਚ ਸ਼ਮੂਲੀਅਤ ਦੇ ਦੋਸ਼ ਆਇਦ ਕੀਤੇ ਗਏ ਨੇ। ਬਰੈਂਪਟਨ ਦੇ 75 ਸਾਲਾ ਵਿਜੇ ਅਗਰਵਾਲ ਸਣੇ 21 ਜਣਿਆਂ ਨੂੰ ਵੱਖ-ਵੱਖ ਸਟੋਰਾਂ ਤੋਂ ਲੱਖਾਂ ਡਾਲਰ ਮੁੱਲ ਦਾ ਸਮਾਨ ਚੋਰੀ ਕਰਨ ਦੇ ਦੋਸ਼ ਹੇਠ ਕਾਬੂ ਕੀਤਾ ਗਿਆ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਟਾਰੀਓ ਅਤੇ ਕਿਊਬੈਕ ਦੇ ਵਿੱਚ ਸ਼ੋਪਰਸ ਡਰੱਗ ਮਾਰਟ ਦੀਆਂ ਲੋਕੇਸ਼ਨਾਂ ਉੱਤੇ ਅੰਜਾਮ ਦਿੱਤਾ ਗਿਆ। ਪ੍ਰੋਜੈਕਟ ਸ਼ੋਮਸ ਅਧੀਨ ਕੀਤੀ ਗਈ ਕਾਰਵਾਈ ਬਾਰੇ ਪੁਲਿਸ ਨੇ ਦੱਸਿਆ ਕਿ ਰਿਟੇਲ ਸਟੋਰਾਂ ਨੂੰ ਨਿਸ਼ਾਨਾ ਬਣਾਉਣ ਦਾ ਰੁਝਾਨ ਪੂਰੇ ਮੁਲਕ ਦੇ ਵਿੱਚ ਤੇਜ਼ ਹੋ ਰਿਹਾ ਹੈ। Peel regional police, Waterloo police ਅਤੇ ਯਾਰਕ ਰੀਜਨਲ ਪੁਲਿਸ ਤੋਂ ਇਲਾਵਾ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਨਾਲ ਤਾਲਮੇਲ ਤਹਿਤ ਛਾਪੇ ਮਾਰਦਿਆਂ ਚੋਰੀ ਕੀਤੀਆਂ ਵਸਤਾਂ ਬਰਾਮਦ ਕੀਤੀਆਂ ਗਈਆਂ ਅਤੇ ਸ਼ੱਕੀਆਂ ਦੇ ਵਿਰੁੱਧ ਦੋਸ਼ ਵੀ ਆਇਦ ਕੀਤੇ ਜਾ ਸਕੇ। ਚੋਰੀ ਕੀਤੀਆਂ ਵਸਤਾਂ ਨੂੰ ਮਿਸੀਸਾਗਾ ਦਾ ਇੱਕ ਸ਼ਖਸ ਖਰੀਦ ਕੇ ਅੱਗੇ ਵੇਚਣ ਦਾ ਕੰਮ ਕਰਦਾ ਸੀ। ਚੋਰੀਸ਼ੁਦਾ ਵਸਤਾਂ ਖਰੀਦਣ ਵਾਲੇ ਬ੍ਰੈਂਪਟਨ ਦੇ ਵੱਡੇ ਵੇਅਰ ਹਾਊਸ ਏਜੀ ਲਿਕੁਇਡੇਸ਼ਨ ਵਿਰੁੱਧ ਕੋਈ ਵੀ ਕ੍ਰਿਮੀਨਲ ਚਾਰਜ ਨਹੀਂ ਲਗਾਇਆ ਗਿਆ। ਹੈਮਿਲਟਨ ਪੁਲਿਸ ਦੇ ਡਿਪਟੀ ਚੀਫ ਰਾਨ ਡਿਊਡਾਟੀ ਨੇ ਦੱਸਿਆ ਕਿ 10 ਲੱਖ ਡਾਲਰ ਤੋਂ ਵੱਧ ਮੁੱਲ ਦੀਆਂ ਵਸਤਾਂ ਚੋਰੀ ਕਰਨ ਦੇ ਲਈ ਸੈਂਕੜੇ ਵਾਰਦਾਤਾਂ ਕੀਤੀਆਂ ਗਈਆਂ ਅਤੇ ਅਜਿਹੇ ਮਾਮਲਿਆਂ ਦੀ ਪੜਤਾਲ ਬੇਹੱਦ ਹੀ ਗੁੰਝਲਦਾਰ ਬਣ ਜਾਂਦੀ ਹੈ। ਪੀਲ ਰੀਜਨਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਓ ਦਾ ਕਹਿਣਾ ਸੀ ਕਿ ਪ੍ਰੋਜੈਕਟ ਸੋਮਸ ਕੋਈ ਛੋਟੀ ਮੋਟੀ ਕਾਰਵਾਈ ਨਹੀਂ, ਸਗੋਂ ਵੱਡੇ ਪੱਧਰ ਤੇ ਫੈਲੇ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਇੱਕ ਹੰਭਲਾ ਸਾਬਤ ਹੋਇਆ ਹੈ।
I'm pleased to announce we have charged 21 individuals believed to be responsible for a large-scale and coordinated series of retail thefts across Ontario and Quebec. These offenses account for hundreds of incidents and have resulted in millions of dollars in losses to local businesses.
The primary group targeted multiple cities and regions, carrying out their offenses in a rapid blitz-style manner before moving on to the next location. Once the property was stolen from the retail locations, it was trafficked to an individual from Mississauga, and from there it was trafficked to a large-scale liquidation warehouse.
ਦਸੰਬਰ ਦੇ ਆਰੰਭ ਦੇ ਵਿੱਚ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ 6 ਘਰਾਂ ਸਣੇ 16 ਟਿਕਾਣਿਆਂ ਉੱਤੇ ਛਾਪੇ ਮਾਰੇ ਗਏ। ਦੋ ਸ਼ੱਕੀਆਂ ਨੂੰ ਵੈਨਕੂਵਰ ਤੋਂ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਜਲਦ ਹੀ ਹੈਮਿਲਟਨ ਲਿਆਂਦਾ ਜਾ ਰਿਹਾ ਹੈ। ਰਾਇਨ ਡਿਓਡਾਟੀ ਨੇ ਅੱਗੇ ਕਿਹਾ ਕਿ ਅਪਰਾਧ ਵਾਸਤੇ ਕੋਈ ਵੀ ਸਰਹੱਦ ਮਾਇਨੇ ਨਹੀਂ ਰੱਖਦੀ ਅਤੇ ਸਾਂਝੀ ਵਚਨਬੱਧਤਾ ਰਾਹੀਂ ਅਜਿਹੀਆਂ ਵਾਰਦਾਤਾਂ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਪੁਲਿਸ ਮੁਤਾਬਕ ਵਿਜੇ ਅਗਰਵਾਲ ਦੇ ਵਿਰੁੱਧ ਨੌਜਵਾਨਾਂ ਨੂੰ ਅਪਰਾਧ ਦੇ ਲਈ ਭੜਕਾਉਣ, ਅਪਰਾਧ ਦੇ ਲਈ ਹਾਜ਼ਰ $5000 ਤੋਂ ਵੱਧ ਮੁੱਲ ਦੇ ਪ੍ਰਾਪਰਟੀ ਰੱਖਣ ਅਤੇ $5000 ਤੋਂ ਵੱਧ ਮੁੱਲ ਦੇ ਅਪਰਾਧ ਦੇ ਵਿੱਚ ਸ਼ਮੂਲੀਅਤ ਦੇ ਦੋਸ਼ ਆਇਦ ਕੀਤੇ ਗਏ ਨੇ। ਬਰੈਂਪਟਨ ਦੇ 75 ਸਾਲਾ ਵਿਜੇ ਅਗਰਵਾਲ ਸਣੇ 21 ਜਣਿਆਂ ਨੂੰ ਵੱਖ-ਵੱਖ ਸਟੋਰਾਂ ਤੋਂ ਲੱਖਾਂ ਡਾਲਰ ਮੁੱਲ ਦਾ ਸਮਾਨ ਚੋਰੀ ਕਰਨ ਦੇ ਦੋਸ਼ ਹੇਠ ਕਾਬੂ ਕੀਤਾ ਗਿਆ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਟਾਰੀਓ ਅਤੇ ਕਿਊਬੈਕ ਦੇ ਵਿੱਚ ਸ਼ੋਪਰਸ ਡਰੱਗ ਮਾਰਟ ਦੀਆਂ ਲੋਕੇਸ਼ਨਾਂ ਉੱਤੇ ਅੰਜਾਮ ਦਿੱਤਾ ਗਿਆ। ਪ੍ਰੋਜੈਕਟ ਸ਼ੋਮਸ ਅਧੀਨ ਕੀਤੀ ਗਈ ਕਾਰਵਾਈ ਬਾਰੇ ਪੁਲਿਸ ਨੇ ਦੱਸਿਆ ਕਿ ਰਿਟੇਲ ਸਟੋਰਾਂ ਨੂੰ ਨਿਸ਼ਾਨਾ ਬਣਾਉਣ ਦਾ ਰੁਝਾਨ ਪੂਰੇ ਮੁਲਕ ਦੇ ਵਿੱਚ ਤੇਜ਼ ਹੋ ਰਿਹਾ ਹੈ। ਪੀਲ ਰੀਜਨਲ ਪੁਲਿਸ, ਵਾਟਰਲੂ ਪੁਲਿਸ ਅਤੇ ਯਾਰਕ ਰੀਜਨਲ ਪੁਲਿਸ ਤੋਂ ਇਲਾਵਾ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਨਾਲ ਤਾਲਮੇਲ ਤਹਿਤ ਛਾਪੇ ਮਾਰਦਿਆਂ ਚੋਰੀ ਕੀਤੀਆਂ ਵਸਤਾਂ ਬਰਾਮਦ ਕੀਤੀਆਂ ਗਈਆਂ ਅਤੇ ਸ਼ੱਕੀਆਂ ਦੇ ਵਿਰੁੱਧ ਦੋਸ਼ ਵੀ ਆਇਦ ਕੀਤੇ ਜਾ ਸਕੇ। ਚੋਰੀ ਕੀਤੀਆਂ ਵਸਤਾਂ ਨੂੰ ਮਿਸੀਸਾਗਾ ਦਾ ਇੱਕ ਸ਼ਖਸ ਖਰੀਦ ਕੇ ਅੱਗੇ ਵੇਚਣ ਦਾ ਕੰਮ ਕਰਦਾ ਸੀ। ਚੋਰੀਸ਼ੁਦਾ ਵਸਤਾਂ ਖਰੀਦਣ ਵਾਲੇ ਬਰੈਂਪਟਨ ਦੇ ਵੱਡੇ ਵੇਅਰ ਹਾਊਸ ਏਜੀ ਲਿਕੁਇਡੇਸ਼ਨ ਵਿਰੁੱਧ ਕੋਈ ਵੀ ਕ੍ਰਿਮੀਨਲ ਚਾਰਜ ਨਹੀਂ ਲਗਾਇਆ ਗਿਆ। ਹੈਮਿਲਟਨ ਪੁਲਿਸ ਦੇ ਡਿਪਟੀ ਚੀਫ ਰਾਨ ਡਿਓਡਾਟੀ ਨੇ ਦੱਸਿਆ ਕਿ 10 ਲੱਖ ਡਾਲਰ ਤੋਂ ਵੱਧ ਮੁੱਲ ਦੀਆਂ ਵਸਤਾਂ ਚੋਰੀ ਕਰਨ ਦੇ ਲਈ ਸੈਂਕੜੇ ਵਾਰਦਾਤਾਂ ਕੀਤੀਆਂ ਗਈਆਂ ਅਤੇ ਅਜਿਹੇ ਮਾਮਲਿਆਂ ਦੀ ਪੜਤਾਲ ਬੇਹੱਦ ਹੀ ਗੁੰਝਲਦਾਰ ਬਣ ਜਾਂਦੀ ਹੈ। ਪੀਲ ਰੀਜਨਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਓ ਦਾ ਕਹਿਣਾ ਸੀ ਕਿ ਪ੍ਰੋਜੈਕਟ ਸੋਮਸ ਕੋਈ ਛੋਟੀ ਮੋਟੀ ਕਾਰਵਾਈ ਨਹੀਂ, ਸਗੋਂ ਵੱਡੇ ਪੱਧਰ ਤੇ ਫੈਲੇ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਇੱਕ ਹੰਭਲਾ ਸਾਬਤ ਹੋਇਆ ਹੈ।
I'm pleased to announce we have charged 21 individuals believed to be responsible For a large-scale and coordinated series of retail thefts across Ontario and Quebec. These offenses account for hundreds of incidents and have resulted in millions of dollars in losses to local businesses.
The primary group targeted multiple cities and regions, carrying out their offenses in a rapid blitz-style manner before moving on to the next location. Once the property was stolen from the retail locations, it was trafficked to an individual from Mississauga, and from there it was trafficked to a large-scale liquidation warehouse.
ਦਸੰਬਰ ਦੇ ਆਰੰਭ ਦੇ ਵਿੱਚ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ 6 ਘਰਾਂ ਸਣੇ 16 ਟਿਕਾਣਿਆਂ ਉੱਤੇ ਛਾਪੇ ਮਾਰੇ ਗਏ।